ਓਏ ਕਰੋ, ਬਣਾ, ਬਣਾ, ਵੀਡੀਓ ਬਣਾ, ਵੀਡੀਓ।
ਨਹੀਂ ਜਾਣ ਦੇਣਾ।
ਕੋਈ ਗੱਲ ਨਹੀਂ, ਅੱਜ
ਕਹਿੰਦੇ ਵੀ ਨਹੀਂ ਜਾਣਾ।
ਕੌਣ ਕਹਿੰਦਾ? ਤੂੰ ਹੀ ਕਹਿੰਦਾ, ਤੂੰ ਕਹਿੰਦਾ ਹੀ।
ਨਹੀਂ ਕਹਿੰਦੇ ਦੇਣਾ।
ਤੂੰ ਕਿਹੜੀ ਗੱਲ ਨੂੰ ਦੇਣਾ?
ਗੱਲ ਮੁੱਕੀ।
ਤੇਰੀ ਮੇਰਾ
ਕਿ ਕਿਤੇ ਵੀ ਅਸੀਂ ਮਹਾਰਾਜ ਕਿਸੇ ਜਗ੍ਹਾ ਤੇ ਜਾਂ ਵਡਭਾਗ ਸਿੰਘ ਦੇ ਕਿਤੇ ਵੀ ਮਹਾਰਾਜ ਸਰੂਪ ਅਸੀਂ ਨਹੀਂ ਜਾਣ ਦੇਵਾਂਗੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰਦੁਆਰਾ ਸਾਹਿਬ ਤੋਂ ਘਰ ਲਿਜਾਣ ਲਈ ਨਾ ਦੇਣ ਤੇ ਟਕਰਾਅ ਹੋਇਆ ਹੈ। ਦੋ ਧਿਰਾਂ ਗੁਰੂ ਘਰ 'ਚ ਹੀ ਭਿੜੀਆਂ ਨੇ। ਇੱਕ ਧਿਰ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਘਰ ਵਿੱਚ ਨਹੀਂ ਲਿਜਾਣ ਦਿੱਤਾ ਜਾ ਰਿਹਾ ਅਤੇ ਕੁਝ ਲੋਕਾਂ ਨੇ ਗੁਰੂ ਘਰ ਨੂੰ ਪੱਕੇ ਤੌਰ ਤੇ ਜਿੰਦਰਾ ਲਾ ਦਿੱਤਾ ਹੈ। ਤੇ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਰੋੜਾਂਵਾਲੀ 'ਚ ਇਹ ਪੂਰਾ ਵਿਵਾਦ ਹੋਇਆ ਹੈ, ਜਿੱਥੇ ਇੱਕ ਭਾਈਚਾਰੇ ਦੇ ਵਿਅਕਤੀਆਂ ਨੂੰ ਗੁਰਦੁਆਰਾ ਪ੍ਰਬੰਧਕਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਜਾਣ ਤੋਂ ਮਨ੍ਹਾ ਕਰ ਦਿੱਤਾ ਗਿਆ, ਜਿਸ ਉਪਰੰਤ ਦੋ ਧਿਰਾਂ ਵਿਚਾਲੇ ਤਕਰਾਰਬਾਜ਼ੀ ਹੋ ਗਈ। ਪਿੰਡ ਰੋੜਾਂਵਾਲੀ 'ਚ ਇੱਕ ਬਿਰਾਦਰੀ ਨਾਲ ਸੰਬੰਧਿਤ ਵਿਅਕਤੀ ਆਪਣੇ ਨਾਲ ਕੋਈ 8-10 ਵਿਅਕਤੀਆਂ ਨੂੰ ਨਾਲ ਲੈ ਕੇ ਪਿੰਡ ਦੇ ਵੱਡੇ ਗੁਰਦੁਆਰਾ ਸਾਹਿਬ ਗਿਆ ਸੀ ਤਾਂ ਕਿ ਉਹ ਬਾਬਾ ਵਡਭਾਗ ਸਿੰਘ ਜੀ ਦੀ ਜਗ੍ਹਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਜਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਵਾ ਸਕੇ, ਪਰੰਤੂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦੇਣ ਤੋਂ ਮਨ੍ਹਾ ਕਰ ਦਿੱਤਾ ਅਤੇ ਉਸ ਸਮੇਂ ਗੁਰਦੁਆਰਾ ਸਾਹਿਬ ਨੂੰ ਤਾਲਾ ਲਗਾ ਦਿੱਤਾ। ਪ੍ਰਬੰਧਕਾਂ ਦਾ ਕਹਿਣਾ ਸੀ ਕਿ ਇਹ ਵਿਅਕਤੀ ਆਪਣੇ ਘਰ ਬਾਬਾ ਵਡਭਾਗ ਸਿੰਘ ਦੀ ਜਗ੍ਹਾ ਬਣਾ ਕੇ ਲੰਮੇ ਸਮੇਂ ਤੋਂ ਪੁੱਛਾ ਆਦਿ ਦੇਣ ਦਾ ਕੰਮ ਕਰਦਾ ਹੈ, ਜਿਸ ਲਈ ਉਸ ਨੂੰ ਪਿਛਲੇ ਸਾਲ ਵੀ ਗੁਰੂ ਸਾਹਿਬ ਦੇ ਸਰੂਪ ਨਹੀਂ ਦਿੱਤੇ ਗਏ ਸੀ, ਜਦਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈਣ ਆਏ ਵਿਅਕਤੀ ਮੁਤਾਬਕ ਉਹ ਆਪਣੇ ਘਰ ਵਿੱਚ ਸਮਾਗਮ ਲਈ ਸਰੂਪ ਲੈਣ ਆਇਆ ਸੀ।
ਉੱਤੋਂ ਦੂਜੀ ਪਾਰਟੀ ਆ ਗਈ ਨਾ, ਤੇ ਤੁਹਾਡੀ ਵੀ ਨਾਲ ਬੇਇੱਜ਼ਤੀ ਹੋਣੀ ਆ, ਪਾਰਟੀਆਂ ਦੀ ਵੀ ਹੋਣੀ।
ਉਹ ਅਸੀਂ ਜਿਹੜੀ ਮਰਜ਼ੀ ਹੋਵੇ, ਕੋਈ ਗੱਲ ਹੋਣੀ ਆ, ਇਹ ਹੁਣ ਹੋਣ ਤੇ ਆ ਗਈ ਆ।
ਹਾਂ, ਉਹ ਕਰ ਲਾਂਗੇ।
ਹੁਣ ਹੋਣ ਤੇ ਆ ਗਈ ਆ, ਇਹ ਤੁਸੀਂ ਲਿਆਉਂਦੇ ਜੇ।
ਇਹ ਉਹਨਾਂ ਨੇ ਕੁਛ ਨਹੀਂ ਕੀਤਾ। ਇਹ ਤੁਸੀਂ ਡਏ ਹੋ ਬਾਹਰ ਕਿਤੇ
ਕਿਤੇ ਨਹੀਂ ਕੋਈ ਕਰਦਾ, ਸਾਰੇ ਪਿੰਡ ਤੇ
ਉੱਥੇ ਪੰਜ ਤਖਤਾਂ ਲੋ ਉਹ ਆ ਪ੍ਰਮਾਣ ਹੈ।
ਜਿੱਥੇ ਨਹੀਂ
ਇਤਿਹਾਸ ਪੜ੍ਹ ਕੇ।
ਗੱਲ ਵੱਖਰਾ, ਇਸ ਵਾਰ ਅਸੀਂ ਨਹੀਂ ਜਾਣ ਦੇਣਾ।
ਓਏ ਕਰੋ, ਬਣਾ, ਬਣਾ, ਵੀਡੀਓ ਬਣਾ, ਵੀਡੀਓ।
ਨਹੀਂ ਜਾਣ ਦੇਣਾ।
ਕੋਈ ਗੱਲ ਨਹੀਂ, ਵਰਨ ਅੱਜ ਤੂੰ ਅੰਮ੍ਰਿਤ ਛਕ ਲੈਣਾ, ਤੂੰ ਬੜਾ ਬਣ ਗਿਆ, ਜਥੇਦਾਰ ਬਣ ਗਿਆ।
ਨਹੀਂ ਜਾਣ ਦੇਣਾ। ਅੱਛਾ, ਦੇਖੀਂ ਭਲਾ ਕਿਹੜਾ ਕਰਦਾ। ਵੇਖੀਂ ਭਲਾ। ਇੱਥੇ ਲਹੂ।
ਕਹੀਆਂ ਸਾਨੂੰ ਫੜਨੀਆਂ ਆਉਂਦੀਆਂ ਵਾ। ਕਹੀਆਂ ਤੈਨੂੰ ਫੜ ਦਿੰਦੀਆਂ, ਸਾਨੂੰ ਵੀ ਕਹੀਆਂ। ਤੂੰ ਕਿਹੜਾ ਲੜਨਾ ਵਾ? ਲੜ ਕੇ ਵੇਖ।
ਇੱਕ ਮਿੰਟ, ਇੱਕ ਮਿੰਟ। ਫੋਨ ਕਰ।
ਵੀਡੀਓ ਬਣਾ ਤਾਲਾ, ਵੀਡੀਓ ਬਣਾ ਤਾਲਾ, ਤਾਲੇ
ਤਾਲੇ ਦੀ ਬਣਾ ਨਾਲ ਵੀਡੀਓ, ਵੀਡੀਓ ਬਣਾ ਸਾਰੀ ਤੇ ਫੇਰ ਚੜ੍ਹਦੀ।
ਬਣਾ, ਇੰਨਾ ਬਣਾ।
ਗੱਲ ਸੁਣ ਮੇਰੀ।
ਓ ਚੁੱਪ ਚੁੱਪ, ਤੂੰ ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਮੇਰੀ ਇੱਕ ਵੀਡੀਓ ਬਣਾਓ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਪਿੰਡ ਰੋੜਾ ਵਾਲੀ ਆ ਜਿੰਦਰੇ ਵੇਖ ਲਓ ਤੇ ਜਿੰਦਰੇ ਵਿਖਾ।
ਪਿਆਰੀ ਸਾਧ ਸੰਗਤ ਜੀ, ਪਿਆਰੀ ਸਾਧ ਸੰਗਤ ਜੀ, ਅਸੀਂ ਪਿੰਡ ਰੋੜਾਂ ਵਾਲੀ ਦਾ ਬੋਲ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਤੂੰ ਕੀ ਕਹਿੰਦਾ?
ਚਾਚਾ ਕੀ ਗੱਲ?
ਤੇਰੀ ਕੀ ਰਾਤ ਆ? ਤੇਰੀ ਰਾਤ ਕੀ ਆ? ਤੇਰੀ ਰਾਤ ਕੀ ਆ? ਤੇਰੀ ਰਾਤ ਕੀ ਆ? ਤੇਰੀ ਰਾਤ ਕੀ ਆ? ਉਹ ਨਾ ਬਣਾ ਵੀ ਕਹੀ ਦੀ ਕਹੀ ਦੀ ਬਾਤ ਨਹੀਂ।
ਸਾਡੇ ਕੋਲ ਨਹੀਂ ਕਹੀਆਂ, ਤੂੰ ਬਹੁਤਾ ਜਾਣਦਾ ਕਹੀਆਂ ਦਾ, ਤੂੰ ਸਮਝਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਰੋੜਾਂ ਵਾਲੀ ਦਾ ਬੋਲ ਰਹੇ ਹਾਂ। ਸਾਡੇ ਘਰ ਸਮਾਗਮ ਹੀ, ਪ੍ਰੋਗਰਾਮ ਹੀ, ਅਸੀਂ ਗੁਰੂ ਗ੍ਰੰਥ ਸਾਹਿਬ ਲੈਣ ਆਏ ਆ। ਸਾਨੂੰ ਆਪਣੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨਹੀਂ ਦੇਂਦੇ। ਅੱਜ ਸਾਡਾ ਬਾਬੇ ਵਡਭਾਗ ਦਾ ਜਨਮ ਦਿਹਾੜਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ, ਤੇ ਸਾਡੇ ਨੂੰ ਕਹੀਆਂ ਲਾ ਕੇ ਪੈਣ ਡੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਆ ਤਾਂ ਕਿਆ ਨਹੀਂ ਮੰਨਦਾ।
ਕੀ ਬੋਲਦੇ ਨੇ?
ਚੌਰੀ ਤੂੰ
ਬਾਬਾ ਉਹ ਸਿੱਖ ਨਹੀਂ ਆ ਨੰਬਰ ਜਾ ਐਵੇਂ ਕਰੂ ਗੱਲ ਕਰੀ ਦੀ ਕੋਈ।
ਬਹੁਤੇ ਲੋਕਾਂ ਨਾਲ ਚਲਾਈ ਪਾਉਂਦਾ। ਅਰੇ
ਤੇਰੀ ਯਾਦ ਕਾਹਦੀ ਆ?
ਤੂੰ ਕਿਹਦਾ ਤੱਕ ਤੂੰ ਪਛਾਣ,
ਕਾਹਦੀ ਰਾਤ ਵਾਲੀ ਕਈ
ਤੂੰ ਜਾ ਭਰਾ, ਜਾ ਕੰਮ ਕਰ ਆਪਣਾ।
ਉਹ ਜਾ ਕਰ ਫਿਰ ਗੱਲ।
ਸਿਆਣਾ ਪੈਣਾ ਆਦਮੀ ਤੇ ਤੂੰ ਫੇਰ ਗੱਲ ਤੋਂ
ਤੁਸੀਂ ਜਗ੍ਹਾ ਕੱਟੋਗੇ, ਤੁਸੀਂ ਜਗ੍ਹਾ ਕੱਟੋਗੇ।
ਉਹ ਚਲੋ ਏਦਾਂ ਕਰੋ, ਅਰਦਾਸ ਬੇਨਤੀ ਕਰ ਦੋ।
ਕਰੋ ਅਰਦਾਸ ਬੇਨਤੀ ਕਰੋ। ਅਰਦਾਸ ਹੀ ਕਰਦੇ ਉੱਥੇ ਵੀ ਜਾਣਾ ਵਾ। ਆਹੋ ਕਰ ਦੇ ਅਰਦਾਸ ਵੀ ਮਹਾਰਾਜ, ਅਸੀਂ ਤੁਹਾਡੇ ਨਾਲ ਜੁੜੇ ਆ, ਤੁਹਾਡੀ ਮਰਿਆਦਾ ਨਾਲ ਅਸੀਂ ਤੁਹਾਨੂੰ ਖੜਨਾ ਚਾਹੁੰਦੇ ਆ, ਤੇ ਸਾਨੂੰ ਜਿਹੜਾ ਸ਼ਰਾਰਤੀ ਅਨਸਰ ਆ ਨਾ, ਉਹ ਨਹੀਂ ਖੜਦੇ
ਅਰਦਾਸ ਬੇਨਤੀ ਕਰੋ, ਜਿੰਦਰੇ ਲਾ ਵਿੱਚ। ਤੇ ਇੰਨੇ ਅਸੀਂ ਵੀ ਅੰਮ੍ਰਿਤ ਛਕੇ ਆ, ਅਸੀਂ ਕੋਈ ਉਦਾਂ ਤਾਂ ਨਹੀਂ ਆ, ਸਾਰੇ ਛਕੇ ਹੋਏ।
ਅੰਮ੍ਰਿਤ ਚਾਚਾ ਛਕਿਆ।
ਮਹਾਰਾਜ।
ਉਹ ਗੱਲ ਸੁਣ,
ਕਰੋ ਅਰਦਾਸ।
ਬਹੁਤੇ ਨੂੰ ਗੱਲਾਂ
ਅਸੀਂ ਨਹੀਂ ਖੜਦੇ, ਨਹੀਂ ਖੜਦੇ, ਨਹੀਂ ਖੜਦੇ, ਨਹੀਂ ਖੜਦੇ।
ਨਹੀਂ ਸਾਡੇ ਸਾਨੂੰ ਸੱਚੇ ਪਾਤਸ਼ਾਹ ਜਦੋਂ ਤੋੜਨਾ ਵਾ।
ਵੇਖੋ ਕਿਹਨੇ ਫਟੀਆਂ ਫੜੀਆਂ, ਕਿਹਨੇ ਕਹੀਆਂ ਫੜੀਆਂ।
ਲੋਕੀ ਜੋੜਦੇ ਆ ਕਿ ਤੋੜਦੇ ਆ?
ਇਹ ਜੋੜਦੇ ਆ, ਇਹ ਜਰਾ ਫੱਟ ਹੋ ਗਏ ਆ। ਕਿਸੇ ਦੀ ਮਰਿਆਦਾ ਨਹੀਂ ਹੈਗੀ, ਕਿਸੇ ਦੀ ਮਰਿਆਦਾ ਨਹੀਂ, ਕਿਸੇ ਦੀ ਮਰਿਆਦਾ, ਕਾਹਦੀ ਮਰਿਆਦਾ, ਕਾਹਦੀ ਮਰਿਆਦਾ, ਕੀ ਮਰਿਆਦਾ ਤੇਰੀ, ਕੀ ਮਰਿਆਦਾ ਤੇਰੀ, ਕੀ ਤੇਰੀ ਮਰਿਆਦਾ? ਚਲੋ ਨਾ ਤੁਸੀਂ ਕੱਢ, ਅਸੀਂ ਖੜਨਾ।
ਆਹਾ, ਉਹੀ ਬਹੁਤਾ ਹੀ ਸਾਡਾ ਨਹੀਂ ਕੋਈ।
ਤੂੰ ਢੀਠੀ ਕਾਈ ਆ, ਤੂੰ
ਆਹਾ, ਪਰ ਤੂੰ ਕੱਲੇ ਨੂੰ ਬਣਾਇਆ ਵਾ। ਸਾਰੀ ਉਮਰ ਅਸੀਂ ਇੱਥੇ ਚਲਾਈ ਆ। ਇਹ ਸਾਰਿਆਂ ਦਾ ਵਾ। ਤੇਰਾ ਪਿੱਛੋਂ ਆਇਆ ਏ।
ਕੋਈ ਆੜ ਬਣਾਉਣਾ ਬਾਅਦ ਦੇ ਮਨਾਓ।
ਬਾਅਦ ਚ ਕਰਾ ਲਓ।
ਕਿਉਂ ਨਹੀਂ ਮਰਦਾ?
ਕੋਈ ਚਾਚਾ
ਜਿਹੜਾ ਗੁਰੂ ਬਾਬਿਆਂ ਨੇ ਅੰਮ੍ਰਿਤ ਰੱਖਿਆ ਹੋਵੇ, ਉਹ ਬਦਲ ਨਹੀਂ
ਚਾਚਾ, ਮੇਰੀ ਗੱਲ, ਤੂੰ ਅੰਮ੍ਰਿਤ ਛਕਿਆ ਨਾ?
ਆਹੋ।
ਤੇ ਤੈਨੂੰ ਪੰਜਾਂ ਪਿਆਰਿਆਂ ਨੇ ਕੀ ਆਖਿਆ ਸੀਗਾ?
ਕੀ ਆਖਿਆ ਸੀ?
ਨਹੀਂ, ਗੁਰੂ ਗ੍ਰੰਥ ਸਾਹਿਬ ਪਹਿਲਾਂ ਕੀ?
ਅਸੀਂ ਗੁਰੂਆਂ ਦੀ ਬਾਣੀ ਸਾਰੀ। ਕੀ ਆਖਿਆ ਵੀ ਬਾਅਦ ਚ
ਗੁਰੂਆਂ ਦੀ ਬਾਣੀ ਆ, ਭਗਤਾਂ ਦੀ ਬਾਣੀ ਆ ਸਾਰੀ।
ਬਾਅਦ ਚ ਰੱਖ ਲਿਓ।
ਅੱਜ ਅੰਮ੍ਰਿਤ ਛਕ ਲਿਆ, ਭਾਵੇਂ ਮਰਜ਼ਾਦਾ ਵਾਲੇ ਹੋ ਗਏ ਆ।
ਉਹ ਨੰਬਰ ਲਾ ਇੱਥੇ ਪੁੱਛਣਾ,
ਲਾ ਜਾ ਨੰਬਰ, ਉਹ ਨੰਬਰ ਲਾ, ਫਿਰ ਜਿਹੜਾ ਲਾ 101 ਨੰਬਰ।
ਸਾਰੇ ਰੰਗਰੇਟੇ ਗੁਰੂ ਦੇ ਬੇਟੇ ਆ।
ਇਹ ਤੋੜਦੇ ਆ। ਉਹ ਕਹਿੰਦਾ, ਇੱਕ ਨਾ ਗੁਰਦੁਆਰਾ ਵੱਖਰਾ ਬਣਾਓ ਤੁਸੀਂ ਇਹ।
ਤੁਹਾਡਾ ਗੁਰੂ ਦਾ ਪੀਰ ਹੈ ਤੁਹਾਡਾ।
ਹੈਂ? ਗੁਰੂ ਬਣ ਕੇ ਬਹਿ ਗਏ ਤੁਸੀਂ।
ਹੱਥ ਜੋੜਨਾ ਯਾਰ।
ਕਿਉਂ ਤੋੜਨਾ ਤੂੰ? ਆਹੋ, ਕਿਉਂ ਤੋੜਨਾ ਤੂੰ? ਤੂੰ ਰਜਿਸਟਰੀ ਕਰਾਈ ਆ?
ਯਾਰ, ਜਦੋਂ ਕਹਿੰਦੇ ਵੀ ਨਹੀਂ ਜਾਣਾ।
ਕੌਣ ਕਹਿੰਦਾ? ਤੂੰ ਹੀ ਕਹਿੰਦਾ, ਤੂੰ ਕਹਿੰਦਾ ਈ।
ਨਹੀਂ ਕਹਿੰਦੇ ਦੇਣਾ।
ਤੂੰ ਕਿਹੜੀ ਗੱਲੋਂ ਦੇਣਾ?
ਗੱਲ ਮੁੱਕੀ।
ਤੇਰੀ ਮਰਾਦਾ ਕੀ ਆ? ਤੇਰੀ ਮਰਾਦਾ ਕੀ ਆ?
ਕਿਹਦਾ?
ਤੇਰੀ ਮਰਾਦਾ ਹੈ ਬੜੀ।
ਮੈਂ ਸਿਰਫ ਗੁਰੂ ਕਿਸੇ ਕੰਮ ਮੰਨਦਾ ਨਹੀਂ।
ਕਿਹੜੀ ਮਰਾਦਾ? ਕਿਹੜੀ ਮਰਾਦਾ? ਮੈਂ ਤੈਨੂੰ ਗੱਲ ਗਿਣ ਕੇ ਦੱਸਣਾ।
ਕੀ ਮਰਾਦਾ?
ਕੀ ਮਰਾਦਾ?
ਤੂੰ ਕਰਨੀ ਲੜਾਈ ਇੱਥੇ, ਪਤਾ ਨਹੀਂ ਦੱਸਦਾ ਗੱਲ ਤੈਨੂੰ। ਬੰਦੇ ਦਾ ਬਣ ਜਾ, ਪੁੱਤ ਤੈਨੂੰ ਦੱਸਦੀ ਉਹ ਗੱਲ ਤੈਨੂੰ।
ਨਹੀਂ,
ਬੰਦੇ ਦਾ ਪੁੱਤ ਬਣ ਜਾ, ਤੈਨੂੰ ਦੱਸਦੀ ਉਹ ਗੱਲ ਤੈਨੂੰ।
ਉਧਰ ਵਿਵਾਦ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁਕਮਾਂ ਅਨੁਸਾਰ ਕਿਸੇ ਵੀ ਐਸੀ ਥਾਂ ਜਿੱਥੇ ਕਿ ਮੜੀਆਂ, ਕਬਰਾਂ ਜਾਂ ਜਾਦੂ ਟੂਣਾ, ਪੁੱਛਾ ਆਦਿ ਦੇਣ ਦਾ ਕੰਮ ਹੁੰਦਾ ਹੋਵੇ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਨਹੀਂ ਲਿਜਾਇਆ ਜਾ ਸਕਦਾ ਅਤੇ ਇਸ ਖਿਲਾਫ ਹੁਣ ਪਿੰਡ ਵੱਲੋਂ ਵੀ ਮਤਾ ਪਾਸ ਕੀਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀ, ਜੋ ਅੱਜ ਦੇ ਵਿਸ਼ੇ ਤੇ ਗੱਲ ਚੱਲੀ ਹੈ ਗੁਰਦੁਆਰਾ ਸਾਹਿਬ ਰੋੜਾਂ ਵਾਲੀ, ਕਿ ਇਹ ਬਾਬੇ ਵਡਭਾਗ ਸਿੰਘ ਦੀ ਜਗ੍ਹਾ ਤੇ ਜਾ ਕੇ ਮਹਾਰਾਜ ਸਰੂਪ ਖੜਦੇ ਸੀ ਤੇ ਇਹ ਪਿਛਲੇ ਸਾਲ ਵੀ ਇਹਨਾਂ ਨੂੰ ਮਨ੍ਹਾ ਕੀਤਾ ਸੀ ਕਿ ਅਸੀਂ ਮਹਾਰਾਜ ਸਰੂਪ ਨਹੀਂ ਦੇਣਾ। ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਜਾਰੀ ਆ ਕਿ ਜਿੱਥੇ ਕੋਈ ਜਗ੍ਹਾ ਵਾ ਜਾਂ ਵਡਭਾਗ ਸਿੰਘ ਦਾ ਕੋਈ ਦਿਨ ਮਨਾਇਆ ਜਾਂਦਾ, ਉੱਥੇ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਨਹੀਂ ਜਾ ਸਕਦੇ। ਅਸੀਂ ਡੱਕਿਆ ਸੀ, ਇਹਨਾਂ ਜੋਰਾਵਰੀ ਕੀਤੀ ਆ। ਮੈਂ ਗ੍ਰੰਥੀ ਸਿੰਘ ਹਾਂ, ਮੈਨੂੰ ਵੀ ਨਹੀਂ ਪੁੱਛਿਆ ਇਹਨਾਂ ਨੇ ਕਿ ਮਤਲਬ ਅਸੀਂ ਚੰਦੋਆ ਸਾਹਿਬ ਖੜਨ ਲੱਗੇ ਆ ਜਾਂ ਨਹੀਂ ਖੜਨ ਲੱਗੇ, ਨਾ ਆਪਣੇ ਆਪ ਲੈ ਗਏ ਆ। ਮੁੜ ਕੇ ਮਹਾਰਾਜ ਸਰੂਪ ਅਸੀਂ ਨਹੀਂ ਦਿੱਤਾ।
ਜੇ ਉਹਨੇ ਨਹੀਂ ਦਿੱਤਾ ਤੇ ਮੁੜ ਕੇ ਇਹਨਾਂ ਨੇ ਸਾਡੇ ਤੇ ਇੱਥੇ ਹੁੱਲੜਬਾਜ਼ੀ ਵੀ ਕੀਤੀ ਆ ਥੋੜ੍ਹੀ ਬਹੁਤੀ, ਤੇ ਨਾਲੇ ਇਹਨਾਂ ਨੇ ਪੁਲਿਸ ਵੀ ਲਿਆਂਦੀ ਆ। ਪੁਲਿਸ ਲਿਆ ਕੇ ਵੀ ਸਾਨੂੰ ਉਹਨਾਂ ਨੂੰ ਮਤਲਬ ਗੱਲਾਂ ਬਾਤਾਂ ਕਰਵਾਈਆਂ ਨੇ। ਤੇ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਜੇ ਸ਼੍ਰੋਮਣੀ ਕਮੇਟੀ ਵਾਲੇ ਤੁਹਾਨੂੰ ਕਹਿ ਦੇਣ ਕਿ ਤੁਸੀਂ ਮਹਾਰਾਜ ਸਰੂਪ ਲੈ ਜਾਓ ਤੇ ਲਿਖਵਾ ਕੇ ਲੈ ਆਇਓ ਤੇ ਸਾਡੇ ਕੋਲ ਲੈ ਜਿਓ, ਤੇ ਉਹ ਉਹਨਾਂ ਨੇ ਲਿਖਵਾ ਕੇ ਨਹੀਂ ਲਿਆਂਦਾ। ਇਸ ਕਰਕੇ ਅਸੀਂ ਇਹ ਸਾਡੀ ਸਾਰੀ ਪ੍ਰਬੰਧਕ ਕਮੇਟੀ ਦਾ ਇਹ ਫੈਸਲਾ ਵਾ ਕਿ ਕਿਤੇ ਵੀ ਅਸੀਂ ਮਹਾਰਾਜ ਕਿਸੇ ਜਗ੍ਹਾ ਤੇ ਜਾਂ ਵਡਭਾਗ ਸਿੰਘ ਦੇ ਕਿਤੇ ਵੀ ਮਹਾਰਾਜ ਸਰੂਪ ਅਸੀਂ ਨਹੀਂ ਜਾਣ ਦੇਵਾਂਗੇ। ਇਸ ਕਰਕੇ ਸਾਰਿਆਂ ਦਾ ਮਤਾ ਇਹ ਪਾਸ ਹੋਇਆ ਹੈ। ਸੋ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਵਾਰੀ ਅਟੈਕ ਕੀਤਾ ਵਾ। ਸਵੇਰੇ ਤਾਂ 15-20 ਬੰਦੇ ਆਏ ਆ, ਇਹ ਜੋਰੋ ਜਬਰੀ ਲੈ ਜਾਣਾ ਵਾ। ਫੇਰ ਆਏ ਆ, ਫੇਰ ਪੁਲਿਸ ਨੂੰ ਨਾਲ ਲੈ ਕੇ ਆਏ ਆ। ਫੇਰ ਉਹ ਕਹਿੰਦੇ ਵੀ ਅਸੀਂ ਪੁਲਿਸ ਲਿਆਂਦੀ ਹੈ ਤਾਂ ਤੁਹਾਡੇ ਨਾਲ ਕੋਈ ਡੀਸੀ ਤੱਕ ਜਾਵਾਂਗੇ। ਅਸੀਂ ਕਿਹਾ ਚੱਲ ਜਾਓ, ਕੋਈ ਗੱਲ ਨਹੀਂ, ਅਸੀਂ ਸੱਚੇ ਆ।
ਮਜਬੂਰੀ ਨੂੰ ਜਿੰਦਾ
ਅਸੀਂ ਮਜਬੂਰੀ ਜਿੰਦਰਾ ਮਾਰਿਆ, ਜੇ ਨਾ ਮਾਰਦੇ ਅੰਦਰ ਹੋਰ ਲੜਾਈ ਹੋ ਸਕਦੀ। ਵਾਹਿ ਖਾਲਸਾ,
ਵਾਹਿਗੁਰੂ। Facebook ਤੇ ਪਾ ਦਿਓ।
ਉਧਰ ਜਾਣਕਾਰੀ ਮੁਤਾਬਕ ਘਟਨਾ ਦੀ ਸੂਚਨਾ ਮਿਲਣ ਤੇ ਥਾਣਾ ਤਿੱਬੜ ਦੇ ਐਸਐਚਓ ਆਪਣੀ ਪੁਲਿਸ ਟੀਮ ਸਣੇ ਗੁਰੂ ਘਰ ਪਹੁੰਚੇ ਨੇ, ਜਿੱਥੇ ਉਹਨਾਂ ਨੇ ਦੋਵਾਂ ਧੜਿਆਂ ਨੂੰ ਥਾਣੇ ਵਿੱਚ ਬੁਲਾ ਕੇ ਸ਼ਾਂਤ ਕਰਵਾਇਆ ਅਤੇ ਆਪਸੀ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.